ਸਾਹਿਬ ਜੀ। ਆਸਾ ਮਹੱਲਾ ਪੰਜਵਾਂ। ਨਿਜ ਭਗਤਿ ਸੀਲਵੰਤੀ ਨਾਰ, ਰੂਪ ਅਨੂਪ ਪੂਰੀ ਆਚਾਰ। ਜਿਤ ਗ੍ਰਹਿ ਵਸੈ ਸੋ ਗ੍ਰਹਿ ਸੋਭਾਵੰਤਾ, ਗੁਰਮੁਖ ਪਾਈ ਕਿਨੈ ਵਿਰਲੇ ਜੰਤਾ। ਸੋ ਕਰਨੀ ਕਾਮਨ ਗੁਰ ਮਿਲ ਹਮ ਪਾਈ, ਜਜ ਕਾਜ ਪਰਥਾਇ ਸੁਹਾਈ। ਰਹਾਉ। ਜਿਚਰ ਵਸੇ ਪਿਤਾ ਕੈ ਸਾਥ, ਤਿਚਰ ਕੰਤ ਬਹੁ ਫਿਰੇ ਉਦਾਸ। ਕਰ ਸੇਵਾ ਸਤਿ ਪੁਰਖ ਮਨਾਇਆ, ਗੁਰ ਆਣੀ ਘਰ ਮੈਂ ਤਾਂ ਸਰਬ ਸੁਖ ਪਾਇਆ। ਬਤੀਹ ਸੁਲੱਖਣੀ ਸਚ ਸੰਤਤ ਪੂਤ, ਆਗਿਆਕਾਰੀ ਸੋ ਘੜ ਸਰੂਪ। ਇਛ ਪੂਰੈ ਮਨ ਕੰਤ ਸੁਆਮੀ, ਸਗਲ ਸੰਤੋਖੀ ਦੇਰ ਜਠਾਨੀ। ਸਭ ਪਰਵਾਰੈ ਮਾਹਿ ਸ੍ਰੇਸਟ, ਮਤੀ ਦੇਵੀ ਦੇਵ ਰਜੇਸਟ। ਧਨ ਸੁਗ੍ਰਹਿ ਜਿਤ ਪ੍ਰਗਟੀਆਏ, ਜਨ ਨਾਨਕ ਸੁਖੈ ਸੁਖ ਵਿਹਾਏ। ਆਸਾ ਮਹੱਲਾ ਪੰਜਵਾਂ। ਮਤਾ ਕਰੋ ਜੋ ਸੋ ਪੱਕਣ ਨ ਦੇਈ, ਸੀਲ ਸੰਜਮ ਕੈ ਨਿਕਟ ਖਲੋਈ। ਵੇਸ ਕਰੇ ਬਹੁ ਰੂਪ ਦਿਖਾਵੈ, ਗ੍ਰਹਿ ਬਸਨ ਨ ਦੇਈ ਵਖ ਵਖ ਭਰਮਾਵੈ। ਘਰ ਕੀ ਨਾਇਕ ਘਰ ਵਾਸ ਨ ਦੇਵੈ, ਜਤਨ ਕਰੋ ਉਰ ਜਾਇ ਪਰੇਵੈ। ਰਹਾਉ। ਧੁਰ ਕੀ ਭੇਜੀ ਆਈ ਅਮਰ, ਨੌ ਖੰਡ ਜੀਤੇ ਸਭ ਥਾਨ ਥਨੰਤਰ। ਤਟ ਤੀਰਥ ਨ ਛੋਡੈ ਜੋਗ ਸੰਨਿਆਸ, ਪੜ ਥਾਕੇ ਸਿਮਰਤ ਬੇਦ ਬਿਆਸ। ਜਹ ਬੈਸੋ ਤਹ ਨਾਲੇ ਬੈਸੈ, ਸਗਲ ਭਵਨ ਮੈਂ ਸਬਲ ਪਰਵੇਸੈ। ਹੋਸ਼ੀ ਸ਼ਰਨ ਪਿਆ ਰਹਿਨ ਨ ਪਾਈ, ਕਹੋ ਮੀਤਾ ਹਉ ਕੈ ਪਹਿ ਜਾਈ। ਸੁਨ ਉਪਦੇਸ਼ ਸਤਿਗੁਰ ਪੈ ਆਇਆ, ਗੁਰ ਹਰ ਹਰ ਨਾਮ ਮੋਹਿ ਮੰਤਰ ਦ੍ਰਿੜਾਇਆ। ਨਿਜ ਘਰ ਵਸਿਆ ਗੁਣ ਗਾਏ ਅਨੰਤਾ, ਪ੍ਰਭ ਮਿਲਿਓ ਨਾਨਕ ਭਏ ਅਚਿੰਤਾ। ਘਰ ਮੇਰਾ ਇਹ ਨਾਇਕ ਹਮਾਰੀ, ਇਹ ਅਮਰ ਹਮ ਗੁਰ ਕੀਏ ਦਰਬਾਰੀ। ਰਹਾਉ ਦੂਜਾ। ਆਸਾ ਮਹੱਲਾ ਪਹਿਲਾ। ਪ੍ਰਥਮੇ ਮਤਾ ਜੇ ਪਤਰੀ ਚਲਾਵੋ, ਦੁਤੀਏ ਮਤਾ ਦੁਇ ਮਾਨੁਖ ਪਚਾਵੋ। ਤ੍ਰਿਤੀਏ ਮਤਾ ਕਿਛ ਕਰੋ ਉਪਾਇਆ, ਮੈਂ ਸਭ ਕਿਛ ਛੋਡ ਪ੍ਰਭ ਤੁਹੀ ਧਿਆਇਆ। ਮਹਾਨੰਦ ਚਿੰਤ ਸਹਿ ਜਾਇਆ, ਦੁਸ਼ਮਨ ਦੂਤ ਮੋਹਿ ਸੋ ਪਾਇਆ। ਰਹਾਉ। ਸਤਿਗੁਰ ਮੋਕੋ ਦੀਆ ਉਪਦੇਸ਼, ਜੀਉ ਪਿੰਡ ਸਭ ਹਰਿ ਕਾ ਦੇਸ਼। ਜੋ ਕਿਛ ਕਰੀ ਸੋ ਤੇਰਾ ਤਾਨ, ਤੂੰ ਮੇਰੀ ਓਟ ਤੂੰ ਹੈ ਦੀਬਾਨ। ਤੁਧਨੋ ਛੋਡ ਜਾਈਏ ਪ੍ਰਭ ਕੈ ਧਰ, ਆਣ ਨ ਬੀਆ ਤੇਰੀ ਸਮਸਰ। ਤੇਰੇ ਸੇਵਕ ਕਉ ਕਿਸ ਕੀ ਕਾਨ, ਸਾਕਤ ਭੂਲਾ ਫਿਰੇ ਬੇਬਾਨ। ਤੇਰੀ ਵਡਿਆਈ ਕਹੀ ਨ ਜਾਏ, ਜਹ ਕਹ ਰਾਖ ਲਹਿ ਗਲ ਲਾਏ। ਨਾਨਕ ਦਾਸ ਤੇਰੀ ਸਰਣਾਈ, ਪ੍ਰਭ ਰਾਖੀ ਪੈਜ ਵਜੀ ਵਧਾਈ। ਆਸਾ ਮਹੱਲਾ ਪਹਿਲਾ। ਪਰਦੇਸ ਝਾਗ ਸੌਦੇ ਕੋ ਆਇਆ, ਵਸਤ ਅਨੂਪ ਸੁਣੀ ਲ ਪਾਇਆ। ਗੁਣ ਰਾਸ ਬਨ ਪੱਲੇ ਆਨੀ, ਦੇਖ ਰਤਨ ਇਹ ਮਨ ਲਪਟਾਨੀ। ਸਾਹ ਵਪਾਰੀ ਦੁਆਰੇ ਆਏ, ਵਖਰ ਕਾਢੋ ਸੌਦਾ ਕਰਾਏ। ਰਹਾਉ। ਸਾਹਿਬ ਪਠਾਇਆ ਸਾਹੇ ਪਾਸ, ਅਮੋਲ ਰਤਨ ਮੋਲਾਂ ਰਾਸ। ਵਿਸ਼ਟ ਸੁਭਾਈ ਪਾਇਆ ਮੀਤ, ਸੌਦਾ ਮਿਲਿਆ ਨਿਹਚਲ ਚੀਤ। ਭਾਉ ਨਹੀਂ ਤਸਕਰ ਪੌਣ ਨ ਪਾਨੀ, ਸਹਿਜ ਵਿਹਾਜੀ ਸਹਿਜ ਲੈ ਜਾਨੀ। ਸਤ ਕੈ ਖਟਿਆ ਦੁਖ ਨਹੀਂ ਪਾਇਆ, ਸਹੀ ਸਲਾਮਤ ਘਰ ਲੈ ਆਇਆ। ਮਿਲਿਆ ਲਾਹਾ ਭਏ ਆਨੰਦ, ਧੰਨ ਸਾਹ ਪੂਰੇ ਬਖਸ਼ਿੰਦ। ਇਹ ਸੌਦਾ ਗੁਰਮੁਖ ਕਿਨੈ ਵਿਰਲੇ ਪਾਇਆ, ਸਹਿਲੀ ਖੇਪ ਨਾਨਕ ਲੈ ਆਇਆ। ਆਸਾ ਮਹੱਲਾ ਪੰਜਵਾਂ। ਗੁਣ ਅਵਗਣ ਮੇਰੋ ਕਛ ਨ ਵਿਚਾਰੋ, ਨ ਦੇਖਿਓ ਰੂਪ ਰੰਗ ਸ਼ਿੰਗਾਰੋ। ਚੱਜ ਚਾਰ ਕਿਛ ਬਿਧ ਨ ਜਾਣੀ, ਬਾਂਹ ਪਕਰ ਪ੍ਰੈ ਸੇਜੈ ਆਨੀ। ਸੁਨਬੋ ਸਖੀ ਕੰਤ ਹਮਾਰੋ, ਕੀਆ ਲੋ ਖਸਮਾਨਾ। ਕਰ ਮਸਤਕ ਧਾਰ ਰਾਖਿਓ ਕਰ ਆਪਣਾ, ਕਿਆ ਜਾਣੇ ਇਹ ਲੋਕ ਅਜਾਨਾ। ਰਹਾਉ। ਸੁਹਾਗ ਹਮਾਰੋ ਅਬ ਹੁਣ ਸੋਹਿਓ, ਕੰਤ ਮਿਲਿਓ ਮੇਰੋ ਸਭ ਦੁਖ ਜੋਹਿਓ। ਆਂਗਨ ਮੇਰਾ ਸੋਭਾ ਚੰਦ, ਨਿਸ ਬਾਸਰ ਪ੍ਰੈ ਸੰਗ ਆਨੰਦ। ਬਸਤਰ ਹਮਾਰੇ ਰੰਗ ਚਲੂਲ, ਸਗਲ ਆਭਰਨ ਸੋਭਾ ਕੰਠ ਫੂਲ। ਪ੍ਰੈ ਪੇਖੀ ਦ੍ਰਿਸ਼ਟ ਪਾਏ ਸਗਲ ਨਿਧਾਨ, ਦੁਸ਼ਟ ਦੂਤ ਕੀ ਚੂਕੀ ਕਾਨ।
ਸਦ ਖੁਸ਼ੀਆਂ ਸਦਾ ਰੰਗ ਮਾਣੇ, ਨਉ ਨਿਧ ਨਾਮ ਗ੍ਰਹਿ ਮੈ ਤ੍ਰਿਪਤਾਨੇ। ਕਹੋ ਨਾਨਕ ਜੋ ਪ੍ਰੈ ਸ਼ਿੰਗਾਰੀ, ਥਿਰ ਸੁਹਾਗਨ ਸੰਗ ਪਧਾਰੀ। ਆਸਾ ਮਹੱਲਾ ਪੰਜਵਾਂ। ਦਾਨ ਦੇ ਕਰ ਪੂਜਾ ਕਰਨਾ, ਲੈਤ ਦੇਤ ਉਨ ਮੂਕਰ ਪਰਨਾ। ਜਿਤ ਦਰ ਤੁਮ ਹੈ ਬ੍ਰਾਹਮਨ ਜਾਣਾ, ਤਿਤ ਦਰ ਤੂ ਹੀ ਹੈ ਪਛਤਾਣਾ। ਐਸੈ ਬ੍ਰਾਹਮਨ ਡੂਬੇ ਭਾਈ, ਨਿਰਪਰਾਧ ਚਿਤਵੈ ਬੁਰਿਆਈ। ਰਹਾਉ। ਅੰਤਰ ਲੋਭ ਫਿਰੈ ਹਲਕਾਏ, ਨਿੰਦਾ ਕਰੇ ਸਿਰ ਭਾਰ ਉਠਾਏ। ਮਾਇਆ ਮੂਠਾ ਚੇਤੈ ਨਾਹੀ, ਭਰਮੇ ਭੂਲਾ ਪਵਤੀ ਰਾਹੀ। ਬਾਹਰ ਭੇਖ ਕਰੇ ਘਨੇਰੇ, ਅੰਤਰ ਵਿਖਿਆ ਉਤਰੀ ਘੇਰੇ। ਔਰ ਉਪਦੇਸ਼ੈ ਆਪ ਨ ਬੂਝੈ, ਐਸਾ ਬ੍ਰਾਹਮਣ ਕਹੀ ਨ ਸੀਝੈ। ਮੂਰਖ ਬਾਮਨ ਪ੍ਰਭੂ ਸਮਾਲ, ਦੇਖਤ ਸੁਨਤ ਤੇਰੈ ਨਾਲ। ਕਹੋ ਨਾਨਕ ਜੇ ਹੋਵੀ ਭਾਗ, ਮਾਨ ਛੋਡ ਗੁਰ ਚਰਨੀ ਲਾਗ। ਆਸਾ ਮਹੱਲਾ ਪੰਜਵਾਂ। ਦੂਖ ਰੋਗ ਭਏ ਗਤ ਤਨ ਤੇ ਮਨ ਨਿਰਮਲ, ਹਰ ਹਰ ਗੁਣ ਗਾਏ। ਭਏ ਆਨੰਦ ਮਿਲ ਸਾਧੂ ਸੰਗ, ਅਬ ਮੇਰਾ ਮਨ ਕਤਹੀ ਨ ਜਾਏ। ਤਪਤ ਬੁਝੀ ਗੁਰ ਸ਼ਬਦੀ ਮਾਏ, ਬਿਨਸ ਗਇਓ ਤਾਪ ਸਭ ਸੰਸਾਰ। ਗੁਰ ਸੀਤਲ ਮਿਲਿਓ ਸਹਿ ਸੁਭਾਏ। ਰਹਾਉ। ਧਾਵਤ ਰਹੇ ਏਕ ਇਕ ਬੁਝਿਆ, ਆਇ ਬਸੇ ਅਬ ਨਿਹਚਲ ਥਾਏ। ਜਗਤ ਉਧਾਰਨ ਸੰਤ ਹਮਾ ਤੁਮਾਰੇ, ਦਰਸ਼ਨ ਪੇਖਤ ਰਹੇ ਅੰਗਾਏ। ਜਨਮ ਦੋਖ ਪਰੇ ਮੇਰੈ ਪਾਛੇ, ਅਬ ਪਕਰੇ ਨਿਹਚਲ ਸਾਧੂ ਪਾਏ। ਸਹਿਜ ਧੁਨ ਗਾਵੇ ਮੰਗਲ ਮਨੁਆ, ਅਬ ਤਾ ਕੋ ਫੁਨ ਕਾਲ ਨ ਖਾਏ। ਕਰਨ ਕਾਰਨ ਸਮਰੱਥ ਹਮਾਰੇ, ਸੁਖਦਾਈ ਮੇਰੇ ਹਰ ਹਰਿ ਰਾਏ। ਨਾਮ ਤੇਰਾ ਜਪ ਜੀਵੈ ਨਾਨਕ, ਓਤ ਪੋਤ ਮੇਰਾ ਸੰਗ ਸਹਾਏ। ਆਸਾ ਮਹੱਲਾ ਪੰਜਵਾਂ। ਅਰੜਾਵੇ ਬਿਲਲਾਵੇ ਨਿੰਦਕ, ਪਾਰਬ੍ਰਹਮ ਪਰਮੇਸ਼ਰ ਬਿਸਰਿਆ, ਆਪਣਾ ਕੀਤਾ ਪਾਵੇ ਨਿੰਦਕ। ਰਹਾਉ। ਜੇ ਕੋਈ ਉਸ ਕਾ ਸੰਗੀ ਹੋਵੈ, ਨਾਲੇ ਲਏ ਸਿਧਾਵੈ। ਅਨਹੋਂਦਾ ਅਜਗਰ ਭਾਰ ਉਠਾਏ ਨਿੰਦਕ, ਅਗਨੀ ਮਾਹਿ ਜਲਾਵੈ।
ਪਰਮੇਸ਼ਰ ਕੈ ਦੁਆਰੇ ਜਿ ਹੋਏ ਬਤੀਤੈ, ਸੋ ਨਾਨਕ ਆਖ ਸੁਨਾਵੈ। ਭਗਤ ਜਨਾ ਕੋ ਸਦਾ ਆਨੰਦ ਹੈ, ਹਰਿ ਕੀਰਤਨ ਗਾਇ ਬਿਗਸਾਵੈ। ਆਸਾ ਮਹੱਲਾ ਪੰਜਵਾਂ। ਜੋ ਮੈਂ ਕੀਓ ਸਗਲ ਸਿੰਗਾਰਾ, ਤਉ ਭੀ ਮੇਰਾ ਮਨ ਨਾ ਪਤਿਆਰਾ। ਅਨਕ ਸੁਗੰਧ ਤਨ ਮੈਂ ਲਾਵੋ, ਉਹ ਸੁਖ ਤਿਲ ਸਮਾਨ ਨਹੀਂ ਪਾਵੋ। ਮਨ ਮੈਂ ਚਿਤਵੋ ਐਸੀ ਆਸਾਈ, ਪ੍ਰਿਅ ਦੇਖਤ ਜੀਵੋ ਮੇਰੀ ਮਾਈ। ਮਾਈ ਕਹਾ ਕਰੋ ਏ ਮਨ ਨ ਧੀਰੈ, ਪ੍ਰਿਅ ਪ੍ਰੀਤਮ ਬੈਰਾਗ ਹਿਰੈ। ਰਹਾਉ। ਬਸਤਰ ਬਿਭੂਖਨ ਸੁਖ ਬਹੁਤ ਬਿਸੇਖੈ, ਹੋਇ ਭੀ ਜਾਨੋ ਕਿਤੇ ਨ ਲੇਖੈ। ਪਤ ਸੋਭਾ ਅਰ ਮਾਨ ਮਹਤ, ਆਗਿਆਕਾਰੀ ਸਗਲ ਜਗਤ। ਗ੍ਰਹਿ ਐਸਾ ਹੈ ਸੁੰਦਰ ਲਾਲ, ਪ੍ਰਭ ਭਾਵਾ ਤਾਂ ਸਦਾ ਨਿਹਾਲ। ਬਿੰਜਨ ਭੋਜਨ ਅਨਕ ਪ੍ਰਕਾਰ, ਰੰਗ ਤਮਾਸ਼ੇ ਬਹੁਤ ਵਿਸਥਾਰ। ਰਾਜ ਅਮਿਲਖ ਅਰ ਬਹੁਤ ਫੁਰਮਾਇਸ਼, ਮਨ ਨਿਧਰਾਪੈ ਤ੍ਰਿਸ਼ਨਾ ਨਾ ਜਾਇਸ। ਬਿਨ ਮਿਲਬੈ ਇਹ ਦਿਨ ਨਾ ਬਿਹਾਵੈ, ਮਿਲੈ ਪ੍ਰਭੂ ਤਾਂ ਸਭ ਸੁਖ ਪਾਵੈ। ਖੋਜਤ ਖੋਜਤ ਸੁਣੀਐ ਸੋਏ, ਸਾਧ ਸੰਗਤ ਬਿਨ ਤਰਿਓ ਨ ਕੋਏ। ਜਿਸ ਮਸਤਕ ਭਾਗ ਤਿਨ ਸਤਿਗੁਰ ਪਾਇਆ, ਪੂਰੀ ਆਸਾ ਮਨ ਤ੍ਰਿਪਤਾਇਆ। ਪ੍ਰਭ ਮਿਲਿਆ ਤਾ ਚੂਕੀ ਡੰਜਾ, ਨਾਨਕ ਲੱਧਾ ਮਨ ਤਨ ਮੰਝਾ। ਆਸਾ ਮਹੱਲਾ ਪੰਜਵਾਂ। ਪੰਚਪਦੇ। ਪ੍ਰਥਮੈ ਤੇਰੀ ਨੀਕੀ ਜਾਤ, ਦੁਤੀਆ ਤੇਰੀ ਮਣੀਐ ਪਾਤ, ਤ੍ਰਿਤੀਆ ਤੇਰਾ ਸੁੰਦਰ ਥਾਨ, ਬਿਗੜ ਰੂਪ ਮਨ ਮੈਂ ਅਭਿਮਾਨ। ਸੋਹਣੀ ਸਰੂਪ ਸੁਜਾਨ ਬਿਚੱਖਣ, ਅਤਿ ਗਰਬੈ ਮੋਹਿ ਫਾਕੀ ਤੂੰ। ਰਹਾਉ। ਅਤਿ ਸੁਚੀ ਤੇਰੀ ਪਾਕਸਾਲ, ਕਰ ਇਸ਼ਨਾਨ ਪੂਜਾ ਤਿਲਕ ਲਾਲ। ਗਲੀ ਗਰਬੈ ਮੁਖ ਗੋਵੈ ਗਿਆਨ, ਸਭ ਬਿਧ ਖੋਈ ਲੋਭ ਸੁਆਨ। ਕਾਪਰ ਪਹਿਰੇ ਭੋਗੇ ਭੋਗ, ਆਚਾਰ ਕਰੇ ਸੋਭਾ ਮੈਂ ਲੋਗ। ਚੋਆ ਚੰਦਨ ਸੁਗੰਧ ਵਿਸਤਾਰ, ਸੰਗੀ ਖੋਟਾ ਕ੍ਰੋਧ ਚੰਡਾਲ। ਅਵਰ ਜੋਨ ਤੇਰੀ ਪਨਿਹਾਰੀ, ਇਸ ਧਰਤੀ ਮੈਂ ਤੇਰੀ ਸਿਕਦਾਰੀ। ਸੋਨਾ ਰੂਪਾ ਤੁਝ ਪੈ ਦਾਮ, ਸੀਲ ਬਿਗਾਰਿਓ ਤੇਰਾ ਕਾਮ।
ਜਾ ਕੋ ਦ੍ਰਿਸ਼ਟ ਮਾਇਆ ਕਾਇਆ, ਜਾ ਕੋ ਦ੍ਰਿਸ਼ਟ ਮਾਇਆ ਹਰਿ ਰਾਏ, ਸਾ ਬੰਦੀ ਤੇ ਲਈ ਛਡਾਏ। ਸਾਧ ਸੰਗ ਮਿਲ ਹਰਿ ਰਸ ਪਾਇਆ, ਕਹੁ ਨਾਨਕ ਸਫਲੋ ਕਾਇਆ। ਸਭ ਰੂਪ ਸਭ ਸੁਖ ਬਨੇ ਸੁਹਾਗਨ, ਅਤਿ ਸੁੰਦਰ ਬਿਚਖਨ ਤੂੰ। ਰਹਾਉ ਦੂਜਾ। ਆਸਾ ਮਹੱਲਾ ਪੰਜਵਾਂ। ਇਕ ਤੁਕੇ ਦੋ। ਜੀਵਤ ਦਿਸੈ ਤਿਸ ਸਰਪਰ ਮਰਨਾ, ਮੂਆ ਹੋਵੈ ਤਿਸ ਨਿਹਚਲ ਰਹਿਣਾ। ਜੀਵਤ ਮੂਏ ਮੂਏ ਸੇ ਜੀਵੇ, ਹਰਿ ਹਰਿ ਨਾਮ ਔਖਦ ਮੁਖ ਪਾਇਆ। ਗੁਰ ਸ਼ਬਦੀ ਰਸ ਅੰਮ੍ਰਿਤ ਪੀਵੇ। ਰਹਾਉ। ਕਾਚੀ ਮਟਕੀ ਬਿਨਸ ਬਿਨਾਸਾ, ਜਿਸ ਛੂਟੈ ਤ੍ਰਿਕੁਟੀ ਤਿਸ ਨਿਜ ਘਰ ਵਾਸਾ। ਊਚਾ ਚੜੇ ਸੋ ਪਵੇ ਪਿਆਲਾ, ਤਰਨ ਪੜੇ ਤਿਸ ਲਗੇ ਨ ਕਾਲਾ। ਪਰਮਤ ਫਿਰੇ ਤਿਨ ਕਿਛੂ ਨ ਪਾਇਆ, ਸੋ ਅਸਥਿਰ ਜਿਨ ਗੁਰ ਸ਼ਬਦ ਕਮਾਇਆ। ਜੀਉ ਪਿੰਡ ਸਭ ਹਰਿ ਕਾ ਮਾਲ, ਨਾਨਕ ਗੁਰ ਮਿਲ ਪਏ ਨਿਹਾਲ। ਆਸਾ ਮਹੱਲਾ ਪੰਜਵਾਂ। ਪੁੱਤਰੀ ਤੇਰੀ ਬਿਧ ਕਰ ਥਾਟੀ, ਜਾਨ ਸਤ ਕਰ ਹੋਏਗੀ ਮਾਟੀ। ਮੂਲ ਸਮਾਲੋ ਅਚੇਤ ਗਵਾਰਾ, ਇਤਨੇ ਕੋ ਤੁਮ ਕਿਆ ਗਰਬੇ। ਰਹਾਉ। ਤੀਨ ਸੇਰ ਕਾ ਦਿਹਾੜੀ ਮਹਿਮਾਨ, ਅਵਰ ਵਸਤ ਤੁਝ ਪਾਹਿ ਮਾਨ। ਬਿਸ਼ਟਾ ਅਸਤ ਰਗਤ ਪਲੇਟੇ ਚਾਮ, ਇਸ ਉਪਰ ਲੇ ਰਾਖਿਓ ਗੁਮਾਨ। ਏਕ ਵਸਤ ਬੂਝੈ ਤਾਂ ਹੋਵੈ ਪਾਕ, ਬਿਨ ਬੂਝੇ ਤੂੰ ਸਦਾ ਨਪਾਕ। ਕਹੋ ਨਾਨਕ ਗੁਰ ਕੋ ਕੁਰਬਾਨ, ਤਿਸ ਤੇ ਪਾਈਐ ਹਰਿ ਪੁਰਖ ਸੁਜਾਨ। ਆਸਾ ਮਹੱਲਾ ਪੰਜਵਾਂ। ਇਕ ਤੁਕੈ ਚਉਪਦੇ। ਏਕ ਘੜੀ ਦਿਨਸ ਮੋਕੋ ਬਹੁਤ ਦਿਹਾਰੇ, ਮਨ ਨ ਰਹੈ ਕੈਸੇ ਮਿਲੋ ਪਿਆਰੇ। ਇਕ ਪਲ ਦਿਨਸ ਮੋਕੋ ਕਬਹੂ ਨ ਬਿਹਾਵੈ, ਦਰਸ਼ਨ ਕਈ ਮਨ ਆਸ ਘਨੇਰੀ। ਕੋਈ ਐਸਾ ਸੰਤ ਮੋਕੋ ਪ੍ਰਿਅ ਮਿਲਾਵੈ। ਰਹਾਉ। ਚਾਰ ਪਹਿਰ ਚਹੁ ਜੁਗਾ ਸਮਾਨੇ, ਰੈਨ ਪਈ ਤਬ ਅੰਤ ਨ ਜਾਣੇ। ਪੰਚ ਦੂਤ ਮਿਲ ਪਿਰੋ ਵਿਛੋੜੀ, ਭਰਮ ਭਰਮ ਰੋਵੈ ਹਾਥ ਪਛੋੜੀ। ਜਨ ਨਾਨਕ ਕੋ ਹਰਿ ਦਰਸ ਦਿਖਾਇਆ, ਆਤਮ ਚੇਨ ਪਰਮ ਸੁਖ ਪਾਇਆ। ਆਸਾ ਮਹੱਲਾ ਪੰਜਵਾਂ। ਹਰ ਸੇਵਾ ਮੈਂ ਪਰਮ ਨਿਧਾਨ, ਹਰ ਸੇਵਾ ਮੁਖ ਅੰਮ੍ਰਿਤ ਨਾਮ। ਹਰ ਮੇਰਾ ਸਾਥੀ ਸੰਗ ਸਖਾਈ, ਦੁਖ ਸੁਖ ਸਿਮਰੀ ਤਹ ਮੌਜੂਦ।
ਜਮ ਬਪੁਰਾ ਮੋਕੋ ਕਹਾਂ ਡਰਾਈ। ਰਹਾਉ। ਹਰ ਮੇਰੀ ਓਟ ਮੈਂ ਹਰ ਕਾ ਤਾਨ, ਹਰ ਮੇਰਾ ਸਖਾ ਮਨ ਮੈਂ ਦੀਬਾਣ। ਹਰ ਮੇਰੀ ਪੂੰਜੀ ਮੇਰਾ ਹਰ ਵੇਸਾਹੁ, ਗੁਰਮੁਖ ਧਨ ਖੱਟੀ ਹਰ ਮੇਰਾ ਸਾਹੁ। ਗੁਰ ਕਿਰਪਾ ਤੇ ਇਹ ਮਤਿ ਆਵੈ, ਜਨ ਨਾਨਕ ਹਰ ਕੈ ਅੰਕ ਸਮਾਵੈ। ਆਸਾ ਮਹੱਲਾ ਪੰਜਵਾਂ। ਪ੍ਰਭ ਹੋਇ ਕਿਰਪਾਲ ਤਾਂ ਇਹ ਮਨ ਲਾਈ, ਸਤਿਗੁਰ ਸੇਵ ਸਭੇ ਫਲ ਪਾਈ। ਮਨ ਕਿਉ ਬੈਰਾਗ ਕਰੇਗਾ ਸਤਿਗੁਰ ਮੇਰਾ ਪੂਰਾ। ਮਨਸਾ ਕਾ ਦਾਤਾ ਸਭ ਸੁਖ ਨਿਧਾਨ, ਅੰਮ੍ਰਿਤ ਸਰ ਸਦ ਹੀ ਭਰਪੂਰਾ। ਰਹਾਉ। ਚਰਨ ਕਮਲ ਹਿਰਦੈ ਅੰਤਰ ਧਾਰੇ, ਪ੍ਰਗਟੀ ਜੋਤ ਮਿਲੇ RAM ਪਿਆਰੇ। ਪੰਚ ਸਖੀ ਮਿਲ ਮੰਗਲ ਗਾਇਆ, ਅਨਹਦ ਬਾਣੀ ਨਾਦ ਵਜਾਇਆ। ਗੁਰ ਨਾਨਕ ਤੁਠਾ ਮਿਲਿਆ ਹਰਿ ਰਾਏ, ਸੁਖ ਰੈਨ ਵਿਹਾਣੀ ਸਹਿਜ ਸੁਭਾਏ। ਆਸਾ ਮਹੱਲਾ ਪੰਜਵਾਂ। ਕਰ ਕਿਰਪਾ ਹਰਿ ਪ੍ਰਗਟੀ ਆਇਆ, ਮਿਲ ਸਤਿਗੁਰ ਤਨ ਪੂਰਾ ਪਾਇਆ। ਐਸਾ ਹਰਿ ਧਨ ਸੰਚਿ ਭਾਈ, ਭਾਇ ਨ ਜਲ ਜਲ ਨਹਿ ਡੂਬੈ, ਸੰਗ ਛੋਡਿ ਕਰ ਕਤਹੁ ਨ ਜਾਈ। ਰਹਾਉ। ਤੋਟ ਨ ਆਵੈ ਨ ਖੋਟ ਨ ਜਾਏ, ਖਾਏ ਖਰਚ ਮਨ ਰਹੈ ਅਘਾਏ। ਸੋ ਸਚ ਸਾਹ ਜਿਸ ਘਰ ਹਰਿ ਧਨ ਸੰਚਾਣਾ, ਇਸ ਧਨ ਤੇ ਸਭ ਜਗ ਵਰਸਾਣਾ। ਤਿਨ ਹਰਿ ਧਨ ਪਾਇਆ ਜਿਸ ਪੁਰਬ ਲਿਖੇ ਕਾ ਲੈਣਾ। ਜਨ ਨਾਨਕ ਅੰਤ ਵਾਰ ਨਾਮ ਗਹਿਣਾ। ਆਸਾ ਮਹੱਲਾ ਪੰਜਵਾਂ। ਜੈਸੇ ਕਿਰਸਾਨ ਬੋਵੈ ਕਿਰਸਾਨੀ, ਕਾਚੀ ਪਾਕੀ ਬਾਢ ਪਰਾਨੀ। ਜੋ ਜਨਮੈ ਸੋ ਜਨ ਮੂਆ, ਗੋਵਿੰਦ ਭਗਤ ਅਸਥਿਰ ਹੈ ਥੀਆ। ਰਹਾਉ। ਦਿਨ ਤੇ ਸਰ ਪਰ ਪਉਸੀ ਰਾਤ, ਰੈਨ ਗਈ ਫਿਰ ਹੋਏ ਪ੍ਰਭਾਤ। ਮਾਇਆ ਮੋਹਿ ਸੋਏ ਰਹੇ ਅਭਾਗੇ, ਗੁਰ ਪ੍ਰਸਾਦਿ ਕੋ ਵਿਰਲਾ ਜਾਗੇ। ਕਹੋ ਨਾਨਕ ਗੁਣ ਗਾਹੀਐ ਨੀਤ, ਮੁਖ ਊਜਲ ਹੋਏ ਨਿਰਮਲ ਚੀਤ।